ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਨਵੀਆਂ ਆਉਣ ਵਾਲੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਸੂਰਜ ਗ੍ਰਹਿਣ ਬਾਰੇ, ਜੋ ਕਿ 21 ਸਤੰਬਰ 2025 ਦਿਨ ਐਤਵਾਰ ਨੂੰ ਲੱਗ ਰਿਹਾ ਹੈ। ਸੂਰਜ ਗ੍ਰਹਿਣ ਦਾ ਜੋ ਟਾਈਮ ਹੈ ਉਹ ਹੈ ਰਾਤ 10:58 ਤੋਂ ਸ਼ੁਰੂ ਹੋ ਕੇ ਸਵੇਰੇ 3:21 ਤੱਕ ਲੱਗੇਗਾ, ਜੋ ਕਿ ਆਪਣੇ ਭਾਰਤ ਦੇਸ਼ ਦੇ ਵਿੱਚ ਨਹੀਂ ਦਿਖੇਗਾ। ਇਸ ਕਾਰਨ ਆਪਣੇ ਜੋ ਹੈ ਸੂਤਕ ਕਾਲ ਵੀ ਨਹੀਂ ਲੱਗੇਗਾ, ਲੇਕਿਨ ਇਸ ਦਾ ਪ੍ਰਭਾਵ ਹੈ ਜੋ ਉਹ 12 ਰਾਸ਼ੀਆਂ ਤੇ ਜ਼ਰੂਰ ਪਵੇਗਾ। ਕਿੰਨਾਂ ਰਾਸ਼ੀਆਂ ਲਈ ਇਹ ਪੋਜ਼ਿਟਿਵ ਹੈ ਤੇ ਕਿੰਨਾਂ ਰਾਸ਼ੀਆਂ ਲਈ ਨੈਗੇਟਿਵ ਹੈ, ਇਹ ਜਾਣਨ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਨਾਲ ਹੀ ਤੁਹਾਨੂੰ ਆਪਾਂ ਰਾਸ਼ੀ ਦੇ ਅਨੁਸਾਰ ਸਟੀਕ ਉਪਾਅ ਵੀ ਦੱਸਾਂਗੇ। ਇਹ ਜੋ ਸੂਰਜ ਗ੍ਰਹਿਣ ਹੈ ਇਹ ਕੰਨਿਆ ਰਾਸ਼ੀ ਦੇ ਵਿੱਚ ਲੱਗੇਗਾ। ਇਹ ਸੂਰਜ ਗ੍ਰਹਿਣ ਆਸਟ੍ਰੇਲੀਆ, ਫਿਜੀ, ਨਿਊਜ਼ੀਲੈਂਡ ਇਹਨਾਂ ਦੇਸ਼ਾਂ ਦੇ ਵਿੱਚ ਦਿਖੇਗਾ ਤੇ ਇਹਨਾਂ ਦੇਸ਼ਾਂ ਦੇ ਵਿੱਚ ਹੈ ਜੋ ਸੂਤਕ ਕਾਲ ਦੇ ਨਿਯਮ ਵੀ ਲਾਗੂ ਹੋਣਗੇ। ਸੂਤਕ ਕਾਲ ਹੈ ਜੋ ਗ੍ਰਹਿਣ ਤੋਂ 12 ਘੰਟੇ ਪਹਿਲਾਂ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਐਰਿਸ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦੇ ਜੋ ਸੂਰਜ ਗ੍ਰਹਿਣ ਹੈ ਛੇਵੇਂ ਹਾਊਸ ਦੇ ਵਿੱਚ ਲੱਗਣ ਜਾ ਰਿਹਾ ਹੈ। ਤੁਹਾਡੀ ਜੌਬ ਦੇ ਵਿੱਚ ਕੋਈ ਚੇਂਜ ਆ ਸਕਦਾ ਹੈ। ਇਸ ਲਈ ਗ੍ਰਹਿਣ ਤੋਂ 1 ਮਹੀਨੇ ਬਾਅਦ ਤੱਕ ਤੁਸੀਂ ਕੋਈ ਵੀ ਰਿਸਕ ਵਾਲਾ ਡਿਸੀਜਨ ਹੈ ਜਿਹੜਾ ਨਹੀਂ ਲੈਣਾ। ਘਬਰਾਉਣ ਦੀ ਕੋਈ ਵੀ ਤੁਹਾਨੂੰ ਜ਼ਰੂਰਤ ਨਹੀਂ ਹੈ। ਸੂਰਜ ਗ੍ਰਹਿਣ ਦਾ ਲਾਭ ਲੈਣ ਲਈ ਤੁਸੀਂ ਇਸ ਗ੍ਰਹਿਣ ਤੋਂ ਬਾਅਦ 1 ਕਿਲੋ ਗੁੜ ਦਾ ਦਾਨ ਕਿਸੇ ਜ਼ਰੂਰਤਮੰਦ ਨੂੰ ਜ਼ਰੂਰ ਕਰੋ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਦੇ ਇਹ ਜੋ ਗ੍ਰਹਿਣ ਹੈ ਇਹ ਪੰਜਵੇਂ ਹਾਊਸ ਦੇ ਵਿੱਚ ਲੱਗੇਗਾ। ਤੁਹਾਨੂੰ ਇਸ ਦਾ ਲਾਭ ਮਿਲੇਗਾ। ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਤੁਸੀਂ ਗ੍ਰਹਿਣ ਤੋਂ ਅਗਲੇ ਦਿਨ ਗ੍ਰਹਿਣ ਦਾ ਜ਼ਿਆਦਾ ਲਾਭ ਲੈਣ ਲਈ ਕਿਸੇ ਜ਼ਰੂਰਤਮੰਦ ਨੂੰ ਰਾਸ਼ਨ ਦਾ ਸਮਾਨ ਦੇ ਸਕਦੇ ਹੋ, ਜਿਵੇਂ ਕਿ ਕਣਕ, ਆਟਾ, ਚਾਵਲ ਆਪਣੀ ਸ਼ਰਧਾ ਦੇ ਅਨੁਸਾਰ ਦੇ ਸਕਦੇ ਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਦੇ ਜੋ ਸੂਰਜ ਗ੍ਰਹਿਣ ਹੈ ਚੌਥੇ ਹਾਊਸ ਦੇ ਵਿੱਚ ਲੱਗੇਗਾ। ਜੇਕਰ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਤੁਹਾਡੀ ਤਰੱਕੀ ਦੇ ਲਈ ਇਹ ਜਿਹੜਾ ਸਮਾਂ ਹੈ ਉਹ ਬਹੁਤ ਵਧੀਆ ਹੈ। ਸੂਰਜ ਗ੍ਰਹਿਣ ਦਾ ਹੋਰ ਲਾਭ ਲੈਣ ਲਈ ਤੁਸੀਂ 1 ਕਿਲੋ ਫਲ ਦਾ ਜਿਹੜਾ ਦਾਨ ਹੈ ਉਹ ਕਿਸੇ ਵੀ ਧਾਰਮਿਕ ਥਾਂ ਤੇ ਕਰ ਸਕਦੇ ਹੋ। ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਤੇ ਕਰਕ ਲਗਨ ਵਾਲਿਆਂ ਦੇ ਜੋ ਗ੍ਰਹਿਣ ਹੈ ਇਹ ਥਰਡ ਹਾਊਸ ਦੇ ਵਿੱਚ ਲੱਗਣ ਜਾ ਰਿਹਾ ਹੈ। ਤੁਹਾਡੇ ਮਾਨ ਸਨਮਾਨ ਨੂੰ ਧੱਕਾ ਲੱਗ ਸਕਦਾ ਹੈ। ਇਸ ਟਾਈਮ ਤੇ ਤੁਸੀਂ ਕੋਈ ਵੀ ਜ਼ਿਆਦਾ ਡਿਸੀਜਨ ਨਹੀਂ ਲੈਣੇ। ਗ੍ਰਹਿਣ ਤੋਂ ਅਗਲੇ ਦਿਨ ਤੁਸੀਂ ਸ਼ਿਵਜੀ ਭਗਵਾਨ ਦੀ ਪੂਜਾ ਜ਼ਰੂਰ ਕਰੋ, ਇਸ ਦੇ ਨਾਲ ਤੁਹਾਨੂੰ ਲਾਭ ਮਿਲੇਗਾ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਤੇ ਸਿੰਘ ਲਗਨ ਵਾਲਿਆਂ ਦੇ ਜੋ ਭਗਵਾਨ ਨੇ ਉਹ ਸੂਰਜ ਦੇਵਤਾ ਹੀ ਨੇ ਤੇ ਸੂਰਜ ਦੇਵਤਾ ਨੂੰ ਹੀ ਗ੍ਰਹਿਣ ਲੱਗਣ ਜਾ ਰਿਹਾ ਹੈ। ਇਸ ਕਰਕੇ ਤੁਹਾਨੂੰ ਜ਼ਿਆਦਾ ਪਰੇਸ਼ਾਨੀਆਂ ਇਸ ਗ੍ਰਹਿਣ ਨਾਲ ਹੋ ਸਕਦੀਆਂ ਨੇ। ਨੌਕਰੀ ਕਰਨ ਵਾਲਿਆਂ ਲਈ ਇਹ ਸਮਾਂ ਸਹੀ ਨਹੀਂ ਹੈ। ਇਸ ਗ੍ਰਹਿਣ ਦੇ ਨੈਗੇਟਿਵ ਪ੍ਰਭਾਵ ਤੋਂ ਬਚਣ ਲਈ ਤੁਸੀਂ ਗੁੜ ਦਾ ਦਾਨ ਜ਼ਰੂਰ ਕਰੋ। ਸਵੇਰੇ ਤੁਸੀਂ 1 ਮਹੀਨਾ ਤਾਂਬੇ ਦੇ ਲੋਟੇ ਨਾਲ ਸੂਰਜ ਭਗਵਾਨ ਨੂੰ ਜਲ ਜ਼ਰੂਰ ਦਿਓ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਤੇ ਕੰਨਿਆ ਲਗਨ ਵਾਲਿਆਂ ਦੇ ਲਗਨ ਦੇ ਵਿੱਚ ਹੀ ਜੋ ਗ੍ਰਹਿਣ ਆ ਉਹ ਲੱਗਣ ਜਾ ਰਿਹਾ ਹੈ। 1 ਮਹੀਨੇ ਤੱਕ ਤੁਸੀਂ ਆਪਣੀ ਸਿਹਤ ਦਾ ਖਾਸ ਧਿਆਨ ਰੱਖੋ। ਕੋਈ ਵੀ ਵੱਡੇ ਫੈਸਲੇ ਤੁਹਾਨੂੰ ਨਹੀਂ ਲੈਣੇ ਚਾਹੀਦੇ। ਲੈਣ ਦੇਣ ਦੇ ਮਾਮਲੇ ਵੀ ਧਿਆਨ ਨਾਲ ਕਰੋ। ਗ੍ਰਹਿਣ ਤੋਂ ਅਗਲੇ ਦਿਨ ਤੁਸੀਂ ਵੇਟ ਦੇ ਅਨੁਸਾਰ ਹਰਾ ਚਾਰਾ ਗਊਸ਼ਾਲਾ ਪਾ ਸਕਦੇ ਹੋ। ਸੂਰਜ ਦੇਵਤਾ ਨੂੰ ਤੁਸੀਂ ਰੋਜ਼ਾਨਾ ਜਲ ਦਿਓ।
ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਤੇ ਤੁਲਾ ਲਗਨ ਵਾਲਿਆਂ ਦੇ ਸੂਰਜ ਗ੍ਰਹਿਣ ਹੈ ਜਿਹੜਾ 12ਵੇਂ ਹਾਊਸ ਦੇ ਵਿੱਚ ਲੱਗੇਗਾ। ਤੁਹਾਡੇ ਤੇ ਇਸ ਗ੍ਰਹਿਣ ਦਾ ਕੋਈ ਵੀ ਨੈਗੇਟਿਵ ਪ੍ਰਭਾਵ ਹੈ ਜਿਹੜਾ ਉਹ ਨਹੀਂ ਪਵੇਗਾ। ਤੁਹਾਨੂੰ ਨਵੇਂ ਕੰਮ ਮਿਲਣਗੇ। ਇਸ ਦੇ ਜ਼ਿਆਦਾ ਲਾਭ ਲੈਣ ਲਈ ਤੁਸੀਂ ਸੂਰਜ ਗ੍ਰਹਿਣ ਤੋਂ ਅਗਲੇ ਦਿਨ ਕਣਕ ਦਾ ਦਾਨ ਕਰ ਸਕਦੇ ਹੋ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਇਸ ਰਾਸ਼ੀ ਤੇ ਲਗਨ ਵਾਲਿਆਂ ਦੇ ਸੂਰਜ ਗ੍ਰਹਿਣ ਹੈ ਜਿਹੜਾ 11ਵੇਂ ਹਾਊਸ ਦੇ ਵਿੱਚ ਲੱਗੇਗਾ। ਤੁਹਾਨੂੰ ਸੂਰਜ ਗ੍ਰਹਿਣ ਦਾ ਜੋ ਲਾਭ ਹੀ ਮਿਲੇਗਾ। ਜ਼ਿਆਦਾ ਲਾਭ ਲੈਣ ਲਈ ਤੁਸੀਂ ਗੁੜ ਦਾ ਦਾਨ ਤੇ ਕਣਕ ਦਾ ਦਾਨ ਗ੍ਰਹਿਣ ਤੋਂ ਅਗਲੇ ਦਿਨ ਜ਼ਰੂਰ ਕਰੋ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਤੇ ਧਨੂ ਲਗਨ ਵਾਲਿਆਂ ਦੇ ਜੋ ਸੂਰਜ ਗ੍ਰਹਿਣ ਹੈ 10ਵੇਂ ਹਾਊਸ ਦੇ ਵਿੱਚ ਲੱਗੇਗਾ। ਤੁਹਾਡੇ ਕੰਮਾਂ ਕਾਰਾਂ ਦੀ ਜੋ ਰਫ਼ਤਾਰ ਹੈ ਉਹ ਸਲੋ ਹੋ ਜੂਗੀ। ਹਰ ਕੰਮ ਤੁਹਾਡਾ ਡਿਲੇ ਹੋਏਗਾ। ਕਿਸਮਤ ਦਾ ਸਾਥ ਤੁਹਾਨੂੰ ਘੱਟ ਮਿਲੇਗਾ। ਲੜਾਈ ਝਗੜੇ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਕਿਸੇ ਵੀ ਮੰਦਰ ਜਾਂ ਗੁਰਦੁਆਰੇ ਦੇ ਵਿੱਚ ਤੁਸੀਂ ਫਲ ਚੜਾਓ ਆਪਣੀ ਪਾਕਟ ਅਨੁਸਾਰ, ਤੁਹਾਨੂੰ ਇਸ ਦਾ ਲਾਭ ਮਿਲੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਗ੍ਰਹਿਣ 9ਵੇਂ ਹਾਊਸ ਦੇ ਵਿੱਚ ਲੱਗੇਗਾ। ਤੁਹਾਨੂੰ ਸੂਰਜ ਗ੍ਰਹਿਣ ਤੋਂ ਕੋਈ ਵੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਵੇਗਾ। ਤਰੱਕੀ ਦੇ ਨਵੇਂ ਅਵਸਰ ਤੁਹਾਨੂੰ ਮਿਲਣਗੇ। ਤਿੰਨ ਗਰੀਬਾਂ ਨੂੰ ਭੋਜਨ ਕਰਾਉਣ ਨਾਲ ਤੁਹਾਨੂੰ ਹੋਰ ਜ਼ਿਆਦਾ ਲਾਭ ਮਿਲੇਗਾ। ਅਕੁਐਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਸੂਰਜ ਗ੍ਰਹਿਣ ਹੈ ਜੋ 8ਵੇਂ ਹਾਊਸ ਦੇ ਵਿੱਚ ਲੱਗੇਗਾ। ਸੂਰਜ ਤੁਹਾਡੇ ਲਗਨ ਅਨੁਸਾਰ ਤੁਹਾਡਾ ਮਿੱਤਰ ਹੈ ਜਿਹੜਾ ਉਹ ਨਹੀਂ ਹੈ। ਇਸ ਕਾਰਨ ਤੁਹਾਨੂੰ ਵੀ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਲਈ ਇਹ ਸੂਰਜ ਗ੍ਰਹਿਣ ਲਾਭਕਾਰੀ ਰਹੇਗਾ। ਸਿਹਤ ਦਾ ਥੋੜਾ ਧਿਆਨ ਰੱਖਣਾ ਜ਼ਰੂਰੀ ਹੈ ਤੁਹਾਡੇ ਲਈ। ਗ੍ਰਹਿਣ ਤੋਂ ਬਾਅਦ ਤੁਸੀਂ ਪੀਲੀਆਂ ਚੀਜ਼ਾਂ ਦਾ ਦਾਨ ਕਿਸੇ ਮੰਦਰ ਜਾਂ ਗੁਰਦੁਆਰੇ ਦੇ ਵਿੱਚ ਕਰ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦਾ ਜੋ ਸੂਰਜ ਗ੍ਰਹਿਣ ਹੈ 7ਵੇਂ ਹਾਊਸ ਦੇ ਵਿੱਚ ਲੱਗੇਗਾ। ਆਪਣੀ ਮੈਰਿਜ ਲਾਈਫ ਨੂੰ ਸਹੀ ਰੱਖੋ। ਆਪਣੇ ਜੀਵਨ ਸਾਥੀ ਦੀ ਸਲਾਹ ਨਾਲ ਕੰਮ ਕਰੋ। ਜ਼ਿਆਦਾ ਲਾਭ ਲੈਣ ਲਈ ਤੁਸੀਂ ਸ਼ਿਵਜੀ ਭਗਵਾਨ ਦੀ ਪੂਜਾ ਕਰੋ। ਤੁਸੀਂ ਰਾਸ਼ਨ ਵੀ ਦਾਨ ਕਰ ਸਕਦੇ ਹੋ। ਜੋ ਵੀ ਉਪਾਅ ਨੇ ਇਹ ਰਾਸ਼ੀ ਅਨੁਸਾਰ ਹੀ ਆਪਾਂ ਦੱਸੇ ਨੇ। ਇਹਨਾਂ ਨੂੰ ਕਰਨ ਦੇ ਨਾਲ ਤੁਹਾਡਾ ਜੋ ਸੂਰਜ ਗ੍ਰਹਿਣ ਤੋਂ ਬਾਅਦ ਤੁਹਾਨੂੰ ਲਾਭ ਮਿਲੇਗਾ। ਜਿਨ੍ਹਾਂ ਨੂੰ ਆਪਣੀ ਰਾਸ਼ੀ ਦਾ ਨਹੀਂ ਪਤਾ, ਉਹ ਗ੍ਰਹਿਣ ਤੋਂ ਬਾਅਦ ਗੁੜ ਦਾ ਦਾਨ, ਕਣਕ ਦਾ ਦਾਨ ਕਰ ਸਕਦੇ ਆ। ਇਹ ਤੁਹਾਡੇ ਸਾਰਿਆਂ ਲਈ ਲਾਭਕਾਰੀ ਰਹੇਗਾ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।